ਸਰਦਾਰ ਉਸ ਤੋਂ ਪਿੱਛੇ ਸੁਖਬੀਰ ਸਿੰਘ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀ, ਫਤਿਹਗੜ੍ਹ।
ਮੇਰਾ ਮੁਲਕ, ਮੇਰਾ ਦੇਸ਼, ਮੇਰਾ ਇਹ ਵਤਨ।
ਫਤਿਹਗੜ ਚੂੜੀਆਂ 'ਚ ਧੂਮਧਾਮ ਨਾਲ ਮਨਾਇਆ ਗਿਆ ਆਜ਼ਾਦੀ ਦਿਵਸ। SDM Gurvinder Singh, Balbir Singh Pannu, DSP Vipan Kumar, Daljit Singh Lucky ਅਤੇ ਚੇਅਰਮੈਨ Rajiv ਸ਼ਰਮਾ ਨੇ ਖਾਸ ਮਹਿਮਾਨਾਂ ਵਜੋਂ ਕੀਤੀ ਸ਼ਿਰਕਤ। ਮੁੱਖ ਮਹਿਮਾਨ SDM Gurvinder Singh ਨੇ ਲਹਿਰਾਇਆ ਤਿਰੰਗਾ। ਸਕੂਲੀ ਬੱਚਿਆਂ ਨੇ ਰੰਗਾਰੰਗ ਪ੍ਰੋਗਰਾਮ ਕੀਤਾ ਪੇਸ਼। ਸਮਾਗਮ 'ਚ ਨਾਮਵਰ ਸ਼ਖਸੀਅਤਾਂ ਨੂੰ ਕੀਤਾ ਗਿਆ ਸਨਮਾਨਿਤ। ਫਤਿਹਗੜ ਚੂੜੀਆਂ ਦਾਣਾ ਮੰਡੀ ਵਿਖੇ ਸਰਕਾਰੀ ਤੌਰ ਤੇ 79ਵਾਂ ਆਜ਼ਾਦੀ ਦਿਵਸ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ SDM Gurvinder Singh, Balbir Singh Pannu, ਹਲਕਾ incharge Aam Aadmi party, DSP Vipan Kumar, Daljit Singh Lucky, ਸਹਾਇਕ incharge Aam Aadmi party, Rajiv Sharma, chairman market committee Fatehgarh Churian ਨੇ ਖਾਸ ਮਹਿਮਾਨ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ SDM Gurvinder Singh ਵੱਲੋਂ ਕੌਮੀ ਝੰਡਾ ਲਹਿਰਾਇਆ ਗਿਆ ਅਤੇ ਇਸ ਮੌਕੇ ਪੰਜਾਬ ਪੁਲਿਸ ਅਤੇ ਸਕੂਲੀ ਬੱਚਿਆਂ ਵੱਲੋਂ ਪਰੇਡ ਕਰਦਿਆਂ ਤਿਰੰਗੇ ਝੰਡੇ ਨੂੰ ਸਲਾਮੀ ਦਿੱਤੀ ਗਈ। ਇਸ ਮੌਕੇ ਵੱਖ-ਵੱਖ ਸਰਕਾਰੀ ਵਿਭਾਗਾਂ ਦੇ ਅਧਿਕਾਰੀ ਅਤੇ ਮੁਲਾਜ਼ਮ ਵੀ ਸ਼ਾਮਲ ਹੋਏ। ਇਸ ਤੋਂ ਇਲਾਵਾ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਰੰਗਾਰੰਗ ਪ੍ਰੋਗਰਾਮ ਪੇਸ਼ ਕਰਦੇ ਹੋਏ ਦੇਸ਼ ਭਗਤੀ ਦੇ ਗੀਤ ਗਾਏ ਅਤੇ ਗਿੱਧਾ ਭੰਗੜਾ ਪੇਸ਼ ਕੀਤਾ ਗਿਆ ਅਤੇ ਅੰਤ ਵਿੱਚ ਸਕੂਲੀ ਬੱਚਿਆਂ ਅਤੇ ਆਈਆਂ ਹੋਈਆਂ ਨਾਮਵਰ ਅਹਿਮ ਸ਼ਖਸੀਅਤਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਖਾਸ ਗੱਲ ਰਹੀ ਕਿ ਸਰਕਾਰੀ ਤੌਰ ਤੇ ਆਈਆਂ ਹੋਈਆਂ ਸ਼ਖਸੀਅਤਾਂ ਨੂੰ ਬੂਟੇ ਵੀ ਵੰਡੇ ਗਏ। ਦਿਖਾਉਂਦੇ ਹਾਂ ਤੁਹਾਨੂੰ ਪ੍ਰੋਗਰਾਮ ਦੀਆਂ ਖਾਸ ਝਲਕੀਆਂ।
ਸਭ ਨੂੰ ਦੇਸ਼ ਦੇ 79ਵੇਂ ਆਜ਼ਾਦੀ ਦਿਹਾੜੇ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਹਾਂ। ਮੈਂ ਆਜ਼ਾਦੀ ਦਿਹਾੜੇ ਸੰਬੰਧੀ ਇਸ ਸਮਾਗਮ ਵਿੱਚ ਪਹੁੰਚ ਕੇ ਵਡਭਾਗਾ ਮਹਿਸੂਸ ਕਰ ਰਿਹਾ ਹਾਂ। ਦੇਸ਼ ਦੀ ਆਜ਼ਾਦੀ ਲਈ ਚੱਲੀਆਂ ਵੱਖ-ਵੱਖ ਲਹਿਰਾਂ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਰਾਜਗੁਰੂ ਤੇ ਸੁਖਦੇਵ, ਸਰਦਾਰ ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਸ਼ਹੀਦ ਮਦਨ ਲਾਲ ਢੀਂਗਰਾ, ਸ਼ਹੀਦ ਲਾਲਾ ਲਾਜਪਤ ਰਾਏ, ਸ਼ਹੀਦ ਦੀਵਾਨ ਸਿੰਘ ਕਾਲੇ ਪਾਣੀ ਅਤੇ ਹੋਰ ਆਜ਼ਾਦੀ ਘੁਲਾਟੀਆਂ ਵੱਲੋਂ ਸਮੇਂ-ਸਮੇਂ ਤੇ ਆਰੰਭੇ ਗਏ ਸੰਘਰਸ਼ਾਂ ਅਤੇ ਦਿੱਤੀਆਂ ਕੁਰਬਾਨੀਆਂ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ।
इसके वास्ते निसार है मेरा तन, ਮੇਰਾ ਮਨ, ਐ ਵਤਨ, ਐ ਵਤਨ, ਐ ਵਤਨ।
ਅਸਾਂ ਇਕੱਠੀਆਂ ਹੋ ਕੇ ਆਈਆਂ, ਰਲ ਜੁੜੀਆਂ ਧਮਾਲਾਂ ਪਾਈਆਂ। ਅਸਾਂ ਇਕੱਠੀਆਂ ਹੋ ਕੇ ਆਈਆਂ, ਮੈਂ ਸੋਹਣਾ ਮੇਰਿਆ ਦੇਖ ਜ਼ਰਾ।
ਮੇਰੇ ਵੱਲੋਂ, ਸਾਰੀ ਟੀਮ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਬਹੁਤ ਬਹੁਤ ਮੁਬਾਰਕਾਂ। ਔਰ ਨਾਲ ਨਾਲ SDM ਸਾਹਿਬ ਦਾ ਔਰ ਸਾਰੀ ਟੀਮ ਦਾ ਬਹੁਤ ਬਹੁਤ ਮੈਂ ਧੰਨਵਾਦ ਵੀ ਕਰਦਾ ਵੀ ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਪ੍ਰੋਗਰਾਮ ਨੂੰ ਉਲੀਕਿਆ ਔਰ ਛੋਟੇ ਛੋਟੇ ਬੱਚਿਆਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ।
ਫਤਿਹਗੜ ਚੂੜੀਆਂ 'ਚ ਅੱਜ 79ਵਾਂ ਗਣਤੰਤਰ ਦਿਵਸ ਧੂਮਧਾਮ ਨਾਲ ਮਨਾਇਆ ਗਿਆ। ਦਾਣਾ ਮੰਡੀ ਵਿਖੇ ਕਰਵਾਏ ਗਏ ਸਰਕਾਰੀ ਸਮਾਗਮ 'ਚ ਮੁੱਖ ਮਹਿਮਾਨ ਦੇ ਤੌਰ ਤੇ SDM Gurminder Singh ਪਹੁੰਚੇ, ਜਿਨ੍ਹਾਂ ਨੇ ਤਿਰੰਗਾ ਝੰਡਾ ਲਹਿਰਾਇਆ ਅਤੇ ਇਸ ਮੌਕੇ ਵੱਖ-ਵੱਖ ਸਕੂਲਾਂ ਤੋਂ ਆਏ ਸਕੂਲੀ ਬੱਚਿਆਂ ਨੇ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ, ਦੇਸ਼ ਭਗਤੀ ਦੇ ਗੀਤ ਗਾਏ ਅਤੇ ਇਸ ਮੌਕੇ ਵੱਡੀ ਗਿਣਤੀ 'ਚ ਲੋਕਾਂ ਨੇ ਆਜ਼ਾਦੀ ਦਾ ਜਸ਼ਨ ਮਨਾਇਆ। ਗੱਲਬਾਤ ਕਰਦੇ ਹਾਂ, SDM, DSP Balbir Singh Pannu ਵੀ ਇੱਥੇ ਪਹੁੰਚੇ ਹੋਏ ਸਨ, ਜੋ ਕਿ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਨੇ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਸਕੂਲੀ ਬੱਚਿਆਂ ਨਾਲ।
ਮੈਂ 79ਵੇਂ ਜਿਹੜਾ ਆਜ਼ਾਦੀ ਦਿਹਾੜਾ ਅੱਜ ਸਮੂਹ ਦੇਸ਼ ਵਿਦੇਸ਼ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਅਸੀਂ ਸਰਕਾਰ ਵੱਲੋਂ ਜਿਹੜੇ ਵਿਕਾਸ ਦੇ ਕਾਰਜ, ਜਿਸ ਤਰ੍ਹਾਂ ਯੁੱਧ ਨਸ਼ਿਆਂ ਵਿਰੁੱਧ ਇੱਕ ਸਪੈਸ਼ਲ ਮੁਹਿੰਮ ਵਿੱਢੀ ਗਈ ਹੈ, ਵਿਕਾਸ ਦੇ ਕੰਮਾਂ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਮੈਂ ਸਾਰਿਆਂ ਨੂੰ ਸੱਦਾ ਦਿੰਦਾ, ਆਓ ਆਪਾਂ ਰਲ ਮਿਲ ਕੇ ਸਾਰੇ ਸਰਕਾਰ ਦਾ ਸਾਥ ਦਈਏ ਤਾਂ ਜੋ ਜਿਹੜੀਆਂ ਸਾਡੀਆਂ ਸਮਾਜਿਕ ਬੁਰਾਈਆਂ ਜਾਂ ਪੰਜਾਬ ਦੇ ਮੱਥੇ ਤੇ ਇੱਕ ਵੱਡਾ ਕਲੰਕ ਹੈਗਾ, ਅਸੀਂ ਉਹਨੂੰ ਧੋਈਏ, ਆਪਣੇ ਬੱਚਿਆਂ ਦਾ ਇੱਕ ਚੰਗੇ ਭਵਿੱਖ ਦਾ ਸਿਰਜਣਾ ਕਰੀਏ ਤਾਂ ਜੋ ਬੱਚੇ ਤੰਦਰੁਸਤ ਹੋ ਕੇ ਖੇਡਾਂ ਦੇ ਵਿੱਚ ਪੰਜਾਬ ਜਿਸ ਤਰ੍ਹਾਂ ਬਹੁਤ ਮੱਲਾਂ ਮਾਰਦਾ ਰਿਹਾ, ਵਰਲਡ ਦੇ ਲੈਵਲ ਤੇ ਮਸ਼ਹੂਰ ਰਿਹਾ, ਉਸੇ ਲੈਵਲ ਤੇ ਅਸੀਂ ਖੇਡਾਂ ਦੇ ਵਿੱਚ ਜਾ ਕੇ ਆਪਣੇ ਬੱਚਿਆਂ ਨੂੰ ਖੁਸ਼ਹਾਲ ਬਣਾਈਏ ਤਾਂ ਜੋ ਤੰਦਰੁਸਤ ਪੰਜਾਬ ਜਿਹੜਾ ਹੈ, ਇੱਕ ਵਧੀਆ ਅੱਛਾ ਪੰਜਾਬ, ਹਰਿਆ ਭਰਿਆ ਪੰਜਾਬ ਹੈ ਜਿਹੜਾ, ਉਹ ਦੁਬਾਰਾ ਫਿਰ ਹਰਿਆਲੀ ਹੋਵੇ, ਖੁਸ਼ੀਆਂ ਮੇਲੇ ਰੌਣਕਾਂ ਰਹਿਣ। ਅੰਤ ਵਿੱਚ ਫੇਰ ਮੈਂ ਫਤਿਹਗੜ੍ਹ ਚੂੜੀਆਂ ਨਿਵਾਸੀ ਅਤੇ ਪ੍ਰੈਸ ਦੇ ਨੁਮਾਇੰਦਿਆਂ ਦਾ, ਵੱਖ-ਵੱਖ ਅਫਸਰ ਸਾਹਿਬਾਨ ਦਾ, ਹੋਰ ਪੋਲੀਟੀਕਲ ਪਤਵੰਤੇ ਸੱਜਣ ਆਏ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਅੱਜ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ ਹੈ। ਆਏ ਹੋਏ ਸੱਜਣਾਂ ਦਾ ਫੇਰ ਧੰਨਵਾਦ ਕਰਦਾ। ਧੰਨਵਾਦ ਬਹੁਤ ਬਹੁਤ।
ਅੱਜ 79ਵੇਂ ਆਜ਼ਾਦੀ ਦਿਵਸ ਦੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਸਾਰੇ ਹੀ ਵੱਸਦੇ ਹਿੰਦੂ ਭਰਾਵਾਂ ਨੂੰ, ਪੰਜਾਬੀ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ। ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਡੀ ਟੀਮ ਵੱਲੋਂ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਔਰ ਜਿੰਨੇ ਵੀ ਸਾਡੇ ਪ੍ਰਸ਼ਾਸਨ ਦੇ ਭਰਾ ਨੇ, SDM ਸਾਹਿਬ, ਡਿਪਟੀ ਸਾਹਿਬ ਔਰ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ। ਆਓ, ਜਿਹੜੀ ਗੱਲ ਕੀਤੀ SDM ਸਾਹਿਬ ਨੇ ਵੀ ਆਓ ਰਲ ਮਿਲ ਕੇ ਦੁਬਾਰਾ ਅਸੀਂ ਅੱਜ ਦੇ ਦਿਨ ਇਹ ਨਿਰਣੇ ਕਰੀਏ, ਤੈਅ ਕਰੀਏ ਕਿ ਪੰਜਾਬ ਨੂੰ ਦੁਬਾਰਾ ਹੱਸਦਾ ਵਸਦਾ ਪੰਜਾਬ ਬਣਾਈਏ। ਰਲ ਮਿਲ ਕੇ ਸਾਰੇ ਇਕਜੁੱਟ ਹੋ ਕੇ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਅਸੀਂ ਤੇ ਕਿਸੇ ਦੇ ਪਰਿਵਾਰਾਂ ਦੀ, ਕਿਸੇ ਦੇ ਪੁੱਤਾਂ ਦੀ, ਕਿਸੇ ਦੇ ਪੋਤਰਿਆਂ ਦੀ, ਕਿਸੇ ਦੇ ਸੁਹਾਗਾਂ ਦੀ, ਜਿਹੜੇ ਨਸ਼ੇ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਨਸ਼ੇ ਦੇ ਵਿੱਚ ਗੁਜ਼ਰ ਰਹੇ ਸੀ, ਬੜੇ ਲੰਮੇ ਸਮੇਂ ਤੋਂ ਨਸ਼ੇ ਦੇ ਮਰੀਜ਼ ਬਣ ਗਏ ਸੀ, ਉਹਨਾਂ ਨੂੰ ਰਲ ਮਿਲ ਕੇ ਬਚਾਈਏ, ਉਹ ਪੰਜਾਬ ਨੂੰ ਦੁਬਾਰਾ ਹੱਸਦਾ ਤੇ ਵਸਦਾ ਰੰਗਲਾ ਪੰਜਾਬ ਬਣਾਈਏ। ਮੈਂ ਦੁਬਾਰਾ ਦੇਸ਼ਾਂ ਵਿਦੇਸ਼ਾਂ ਵਿੱਚ ਜਿੰਨੇ ਵੀ ਸਾਡੇ ਹਿੰਦੂ ਭਰਾ, ਪੰਜਾਬੀ ਭਰਾ ਵਸਦੇ ਨੇ, ਉਹਨਾਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਸਾਡੇ ਭਾਰਤ ਦੇਸ਼ ਤੇ ਸਾਡੇ ਪੰਜਾਬ ਤੇ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖੀਂ ਔਰ ਸਾਰੇ ਪਰਿਵਾਰ ਹੱਸਦੇ ਖੇਡਦੇ ਰਹਿਣ ਔਰ ਇਦਾਂ ਹੀ ਅਸੀਂ ਇਦਾਂ ਹੀ ਰਲ ਮਿਲ ਕੇ ਖੁਸ਼ੀਆਂ ਮਨਾਉਂਦੇ ਰਹੀਏ।
ਆਜ਼ਾਦੀ ਦੇ ਇਸ ਸ਼ੁਭ ਦਿਹਾੜੇ ਤੇ ਮੈਂ SSP ਸਾਹਿਬ ਬਟਾਲਾ ਵੱਲੋਂ, ਜ਼ਿਲ੍ਹਾ ਪੁਲਿਸ ਬਟਾਲਾ ਵੱਲੋਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਹੀ ਮੁਬਾਰਕਬਾਦ ਦਿੰਦਾ, ਬਹੁਤ ਹੀ ਵਧਾਈ ਦਿੰਦਾ ਕਿ ਇਹ ਸ਼ੁਭ ਦਿਹਾੜਾ ਬਹੁਤ ਖੁਸ਼ੀਆਂ ਪੂਰਵਕ ਮਨਾਉਣ। ਔਰ ਨੌਜਵਾਨਾਂ ਨੂੰ ਮੇਰੀ ਅਪੀਲ ਹੈ, ਸਾਰੇ ਨਾਗਰਿਕਾਂ ਨੂੰ ਮੇਰੀ ਅਪੀਲ ਹੈ ਕਿ ਸੰਵਿਧਾਨ ਦਾ ਆਦਰ ਕਰੋ, ਜੋ ਕਾਨੂੰਨ ਨੇ ਉਹਨਾਂ ਦਾ ਸਨਮਾਨ ਕਰੋ, ਉਹਦੇ ਵਿੱਚ ਰਹਿ ਕੇ ਆਪਣੇ ਜ਼ਿੰਦਗੀ ਗੁਜ਼ਾਰੋ ਔਰ ਵੱਧ ਤੋਂ ਵੱਧ ਪੜ੍ਹਾਈ ਕਰੋ ਔਰ ਆਪਣੀਆਂ ਜ਼ਿੰਦਗੀ ਦੇ ਵਿੱਚ ਤਰੱਕੀ ਕਰੋ। ਇਹੀ ਮੇਰਾ ਸੰਦੇਸ਼ ਹੈ। Thank you very much. ਜੈ ਹਿੰਦ।
ਅੱਜ 79ਵਾਂ ਆਜ਼ਾਦੀ ਦਾ ਦਿਵਸ ਹੈ। ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਪਲੱਸ 2 ਦੀ ਵਿਦਿਆਰਥਣ ਹਾਂ। ਅੱਜ ਅਸੀਂ ਦਿਵਸ ਮਨਾਉਣ ਦੇ ਆਏ ਹਾਂ। ਅੱਜ ਅਸੀਂ ਬਹੁਤ ਇੰਜੋਏ ਕੀਤਾ ਆਪਣੇ ਟੀਚਰਸ ਨਾਲ, ਬੱਚਿਆਂ ਨਾਲ, ਕਾਫੀ ਸਾਰੀ ਪਰਫਾਰਮੈਂਸ ਦੇਖੀਆਂ, ਕਾਫੀ ਇੰਜੋਏ ਕੀਤਾ।
ਮੈਂ ਜੀ ਸੁਖਦੇਵ ਸਿੰਘ ਡੀਪੀ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਚੂੜੀਆਂ।
ਮੇਰੇ ਵੱਲੋਂ, ਸਾਰੀ ਟੀਮ ਵੱਲੋਂ, ਸਰਦਾਰ ਬੁੱਟਾ ਸਿੰਘ ਤੇ ਸਾਡੀ ਪਾਰਟੀ ਦੇ ਇਸ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ।
ਅੱਜ ਅਸੀਂ 79ਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ ਦਾਣਾ ਮੰਡੀ ਫਤਿਹਗੜ੍ਹ ਚੂੜੀਆਂ ਵਿਖੇ।
ਨਾਲ ਨਾਲ ਐਸਡੀਐਮ ਸਾਹਿਬ ਦਾ, ਸਾਰੀ
ਅਸੀਂ ਕੋਈ 200 ਬੱਚਾ ਆਪਣੇ ਸਕੂਲ ਤੋਂ ਲੈ ਕੇ ਆਏ ਹਾਂ ਸੈਲੀਬ੍ਰੇਸ਼ਨ ਕਰਨ ਵਾਸਤੇ ਤੇ ਬੱਚਿਆਂ ਨੇ ਬਹੁਤ ਇੰਜੋਏ ਕੀਤਾ।
ਬਹੁਤ ਬਹੁਤ ਮੈਂ ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਪ੍ਰੋਗਰਾਮ ਨੂੰ
ਬਹੁਤ ਵਧੀਆ ਰਿਫਰੈਸ਼ਮੈਂਟ ਸੀ, ਬਹੁਤ ਵਧੀਆ ਪ੍ਰਬੰਧ ਸੀ। ਪੱਤਰਕਾਰ ਵੀਰਾਂ ਨੇ ਵੀ ਆਪਣਾ ਬਹੁਤ ਵਧੀਆ ਬਾਖੂਬੀ ਆਪਣੀ ਡਿਊਟੀ ਨਿਭਾਈ ਤੇ ਅਸੀਂ ਬਹੁਤ ਖੁਸ਼ ਹਾਂ ਆਜ਼ਾਦੀ ਦਿਵਸ ਮਨਾ ਕੇ।
ਛੋਟੇ ਛੋਟੇ ਬੱਚਿਆਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ। ਬੱਚਿਆਂ ਨੇ।
ਧੰਨਵਾਦ ਜੀ।